ਰਾਗ ਆਸਾ ਮਹੱਲਾ ਪੰਜਵਾਂ ਘਰ ਤੇਰਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਰਹਾਉ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਗਾਰੇ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਕੋਏ ਨਾ ਜਾਣੈ ਕੋਏ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ। ਕਵਨ ਉਪਮਾ ਦਿਓ ਕਵਨ ਵਡਾਈ ਨਾਨਕ ਖਿਨ ਖਿਨ ਵਾਰੇ। ਆਸਾ ਮਹੱਲਾ ਪੰਜਵਾਂ। ਬਾਵਰ ਸੋਏ ਰਹੇ। ਰਹਾਉ। ਮੋਹ ਕੁਟੰਬ ਬਿਖੈ ਰਸ ਮਾਤੇ ਮਿਥਿਆ ਗਹਿਨ ਗਹੇ। ਮਿਥਨ ਮਨੋਰਥ ਸੁਪਨ ਆਨੰਦ ਉਲਾਸ ਮਨ ਮੁਖ ਸਤ ਕਹੇ। ਅੰਮ੍ਰਿਤ ਨਾਮ ਪਦਾਰਥ ਸੰਗੇ ਤਿਲ ਮਰਮ ਨ ਲਹੇ। ਕਰ ਕਿਰਪਾ ਰਾਖੇ ਸਤ ਸੰਗੇ ਨਾਨਕ ਸਰਣ ਆਹੇ। ਆਸਾ ਮਹੱਲਾ ਪੰਜਵਾਂ ਤੇ ਪਦੇ ਓਹਾ ਪ੍ਰੇਮ ਪਿਰੀ। ਰਹਾਉ। ਕਨਕ ਮਾਣਿਕ ਗਜ ਮੋਤੀਅਨ ਲਾਲਨ ਨਹਿ ਨਾਹ ਨਹੀਂ। ਰਾਜ ਨਾ ਭਾਗ ਨਾ ਹੁਕਮ ਨਾ ਸਾਧਨ ਕਿਛ ਕਿਛ ਨਾ ਚਾਹੀ। ਚਰਨਨ ਸਰਨਨ ਸੰਤਨ ਬੰਦਨ ਸੁਖੋ ਸੁਖ ਪਾਹੀ। ਨਾਨਕ ਤਪਤ ਹਰੀ ਮਿਲੇ ਪ੍ਰੇਮ ਪਿਰੀ। ਆਸਾ ਮਹੱਲਾ ਪੰਜਵਾਂ। ਗੁਰ ਹੈ ਦਿਖਾਇਓ ਲੋਏ ਨਾ। ਰਹਾਉ। ਈਤ ਹੈ ਊਤ ਹੈ ਘਟ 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 ਤੂੰ ਹੀ ਤੂੰ ਹੀ ਮੋਹਿ ਨਾ। ਕਾਰਨ ਕਰਨਾ ਧਾਰਨ ਧਰਨਾ ਏਕੈ ਏਕੈ ਸੋਹਿਨਾ। ਸੰਤਨ ਪਰਸਨ ਬਲਿਹਾਰੀ ਦਰਸ਼ਨ ਨਾਨਕ ਸੁਖ ਸੁਖ ਸੋਏ ਨਾ। ਆਸਾ ਮਹੱਲਾ ਪੰਜਵਾਂ। ਹਰ ਹਰ ਨਾਮ ਅਮੋਲਾ ਉਹ ਸਹਿਜ ਸੁਹੇਲਾ। ਰਹਾਉ। ਸੰਗ ਸਹਾਈ ਛੋੜ ਨ ਜਾਈ ਉਹ ਅਗਹਿ ਅਤੋਲਾ। ਪ੍ਰੀਤਮ ਭਾਈ ਬਾਪ ਮੋਰੋ ਮਾਈ ਭਗਤਨ ਕਾ ਓਲਾ। ਲਖ ਲਖਾਇਆ ਗੁਰ ਤੇ ਪਾਇਆ ਨਾਨਕ ਇਹੋ ਹਰ ਕਾ ਚੋਲਾ। ਆਸਾ ਮਹੱਲਾ ਪੰਜਵਾਂ। ਆਪੁਨੀ ਭਗਤ ਨਿਬਾਹੇ ਠਾਕੁਰ ਆਇਓ ਆਹੇ। ਰਹਾਉ।
ਨਾਮ ਪਦਾਰਥ ਹੋਏ ਸਕਾਰਥ, ਹਿਰਦੈ ਚਰਨ ਵਸਾਹੇ। ਏਹ ਮੁਕਤਾ ਏਹ ਜੁਗਤਾ, ਰਾਖਹੁ ਸੰਤ ਸੰਗਾਹੇ। ਨਾਮ ਧਿਆਵਉ ਸਹਿਜ ਸਮਾਵਉ, ਨਾਨਕ ਹਰ ਗੁਣ ਗਾਹੇ। ਆਸਾ ਮਹੱਲਾ ਪੰਜਵਾਂ। ਠਾਕੁਰ ਚਰਨ ਸੁਹਾਵੇ, ਹਰ ਸੰਤਨ ਪਾਵੇ। ਰਹਾਉ। ਆਪ ਗਵਾਇਆ ਸੇਵਕ ਮਾਇਆ, ਗੁਣ ਰਸ ਰਸ ਗਾਵੇ। ਏਕਹਿ ਆਸਾ ਦਰਸ ਪਿਆਸਾ, ਆਨ ਨਾ ਭਾਵੇ। ਦਇਆ ਤੁਹਾਰੀ ਕਿਆ ਜੰਤ ਵਿਚਾਰੀ, ਨਾਨਕ ਬਲ ਬਲ ਜਾਵੇ। ਆਸਾ ਮਹੱਲਾ ਪੰਜਵਾਂ। ਏਕ ਸਿਮਰ ਮਨ ਮਾਹੀ। ਰਹਾਉ। ਨਾਮ ਧਿਆਵਹੁ ਹਿਰਦੈ ਬਸਾਵਹੁ, ਤਿਸ ਬਿਨ ਕੋ ਨਾਹੀ। ਪ੍ਰਭ ਸਰਣੀ ਆਈਐ ਸਰਬ ਫਲ ਪਾਈਐ, ਸਗਲੇ ਦੁਖ ਜਾਹੀ। ਜੀਅਨ ਕੋ ਦਾਤਾ ਪੁਰਖ ਵਿਧਾਤਾ, ਨਾਨਕ ਘਟ ਘਟ ਆਹੀ। ਆਸਾ ਮਹੱਲਾ ਪੰਜਵਾਂ। ਹਰ ਬਿਸਰਤ ਸੋ ਮੂਆ। ਰਹਾਉ। ਨਾਮ ਧਿਆਵੈ ਸਰਬ ਫਲ ਪਾਵੈ, ਸੋ ਜਨ ਸੁਖੀਆ ਹੁਆ। ਰਾਜ ਕਹਾਵੈ ਹਉ ਕਰਮ ਕਮਾਵੈ, ਬਾਧਿਓ ਨਲਨੀ ਭ੍ਰਮ ਸੂਆ। ਕਹੋ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ। ਆਸਾ ਮਹੱਲਾ ਪੰਜਵਾਂ। ਘਰ ਚੌਦਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਉਹ ਨੇਹੁ ਨਵੇਲਾ, ਆਪਣੇ ਪ੍ਰੀਤਮ ਸਿਉ ਲਾਗ ਰਹੈ। ਰਹਾਉ। ਜੋ ਪ੍ਰਭ ਭਾਵੈ ਜਨਮ ਨ ਆਵੈ, ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ। ਪ੍ਰਭ ਸੰਗ ਮਿਲੀਜੈ ਇਹੋ ਮਨ ਦੀਜੈ, ਨਾਨਕ ਨਾਮ ਮਿਲੈ ਆਪਣੀ ਦਇਆ ਕਰੋ। ਆਸਾ ਮਹੱਲਾ ਪੰਜਵਾਂ। ਮਿਲ ਰਾਮ ਪਿਆਰੇ ਤੁਮ ਬਿਨ ਧੀਰਜ ਕੋ ਨਾ ਕਰੈ। ਰਹਾਉ। ਸਿਮਰਿਤ ਸਾਸਤਰ ਬਹੁ ਕਰਮ ਕਮਾਏ, ਪ੍ਰਭ ਤੁਮਰੇ ਦਰਸ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸਰਨ ਪ੍ਰਭ ਸੰਗ ਵਸੈ। ਆਸਾ ਮਹੱਲਾ ਪੰਜਵਾਂ। ਘਰ ਪੰਦਰਵਾਂ। ਪੜਤਾਲ। ਇਕ ਓੰਕਾਰ ਸਤਿਗੁਰ ਪ੍ਰਸਾਦ।
ਵਿਕਾਰ ਮਾਇਆ ਮਾਦ ਸੋਇਓ, ਸੂਝ ਬੂਝ ਨਾ ਆਵੈ। ਪਕਰ ਕੇਸ ਜਮ ਉਠਾਰਿਓ, ਤਦ ਹੀ ਘਰ ਜਾਵੈ। ਲੋਭ ਵਿਖਿਆ ਵਿਖੈ ਲਾਗੇ, ਹਿਰ ਵਿਤ ਚਿਤ ਦੁਖਾਹੀ। ਖਿਨ ਭੰਗੁਨਾ ਕੈ ਮਾਨ ਮਾਤੇ, ਅਸੁਰ ਜਾਣੈ ਨਾਹੀ। ਰਹਾਉ। ਵੇਦ ਸ਼ਾਸਤਰ ਜਨ ਪੁਕਾਰਹਿ, ਸੁਨੈ ਨਾਹੀ ਡੋਰਾ। ਨਿਪਟ ਬਾਜੀ ਹਾਰ ਮੂਕਾ, ਪਛਤਾਇਓ ਮਨ ਭੋਰਾ। ਦਾਨ ਸਗਲ ਗੈਰ ਵਜਹਿ ਭਰਿਆ, ਦੀਵਾਨ ਲੇਖੈ ਨਾ ਪਰਿਆ। ਜੇਹ ਕਾਰਜ ਰਹੈ ਓਲਾ, ਸੋਏ ਕਾਮ ਨਾ ਕਰਿਆ। ਐਸੋ ਜਗ ਮੋਹਿ ਗੁਰ ਦਿਖਾਇਓ, ਤਉ ਏਕ ਕੀਰਤ ਗਾਇਆ। ਮਾਨ ਤਾਨ ਤਜ ਸਿਆਣਪ, ਸਰਣ ਨਾਨਕ ਆਇਆ। ਆਸਾ ਮਹੱਲਾ ਪੰਜਵਾਂ। ਬਾਪਾਰ ਗੋਵਿੰਦ ਨਾਏ, ਸਾਧ ਸੰਤ ਮਨਾਏ। ਪ੍ਰਿਯ ਪਾਏ ਗੁਣ ਗਾਏ, ਪੰਚਨਾਦ ਤੂਰ ਬਜਾਏ। ਰਹਾਉ। ਕਿਰਪਾ ਪਾਏ ਸਹਿਜਾਏ ਦਰਸਾਏ, ਅਬ ਰਾਤਿਆ ਗੋਵਿੰਦ ਸਿਉ। ਸੰਤ ਸੇਵ ਪ੍ਰੀਤ ਨਾਥ, ਰੰਗ ਲਾਲਨ ਲਾਏ। ਗੁਰ ਗਿਆਨ ਮਨ ਦ੍ਰਿੜਾਏ, ਰਹਿਸਾਏ ਨਹੀਂ ਆਏ। ਸਹਿਜਾਏ ਮਨ ਨਿਧਾਨ ਪਾਏ। ਸਭ ਤਜੀ ਮਨੈ ਕੀ ਕਾਮ ਕਰਾ, ਚਿਰ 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 ਭਇਆ। ਮਨ ਬਹੁਤ ਪਿਆਸ ਲਾਗੀ, ਹਰ ਦਰਸਨੋ ਦਿਖਾਵਹੁ, ਮੋਹਿ ਤੁਮ ਬਤਾਵਹੁ। ਨਾਨਕ ਦੀਨ ਸਰਣ ਆਏ, ਗਲ ਲਾਏ। ਆਸਾ ਮਹੱਲਾ ਪੰਜਵਾਂ। ਕੋਊ ਬਿਖਮ ਗਾਰ ਤੋਰੈ, ਆਸ ਪਿਆਸ ਧੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ, ਗੁਣ ਗੋਬਿੰਦ ਗਾਵੋ। ਆਨ ਦਿਨੋ ਪ੍ਰਭ ਧਿਆਵੋ। ਭ੍ਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ। ਹਰ ਭਜਨ ਸਫਲ ਕਾਮ। ਰਹਾਉ। ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ। ਮਨ ਸੰਤਨਾ ਕੈ ਚਰਨ ਲਾਗ।
ਪ੍ਰਭ ਗੋਪਾਲ ਦੀਨ ਦਇਆਲ, ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ, ਕਰ ਭਗਤ ਨਾਨਕ ਪੂਰਨ ਭਾਗ। ਆਸਾ ਮਹੱਲਾ ਪੰਜਵਾਂ। ਹਰਖ ਸੋਗ ਬੈਰਾਗ ਅਨੰਦੀ, ਖੇਲ ਰੀ ਦਿਖਾਇਓ। ਰਹਾਉ। ਖਿਨ ਹੂੰ ਭੈ ਨਿਰਭੈ ਖਿਨ ਹੂੰ, ਖਿਨ ਹੂੰ ਉਠ ਧਾਇਓ। ਖਿਨ ਹੂੰ ਰਸ ਭੋਗਨ ਖਿਨ ਹੂੰ, ਖਿਨ ਹੂੰ ਤਜ ਜਾਇਓ। ਖਿਨ ਹੂੰ ਜੋਗ ਤਾਪ ਬਹੁ ਪੂਜਾ, ਖਿਨ ਹੂੰ ਪਰਮਾਇਓ। ਖਿਨ ਹੂੰ ਕਿਰਪਾ ਸਾਧੂ ਸੰਗ, ਨਾਨਕ ਹਰ ਰੰਗ ਲਾਇਓ। ਰਾਗ ਆਸਾ ਮਹੱਲਾ ਪੰਜਵਾਂ, ਘਰ ਸਤਾਰਵਾਂ ਆਸਾਵਰੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ, ਗੁਰ ਕਹਿਆ ਸੋ ਚਿਤ ਧਰ ਹਾਂ। ਆਨ ਸਿਉ ਤੋਰ ਫੇਰ ਹਾਂ, ਐਸੇ ਲਾਲਨ ਪਾਇਓ ਰੀ ਸਖੀ। ਰਹਾਉ। ਪੰਕਜ ਮੋਹ ਸਰ ਹਾਂ, ਪਗ ਨਹੀਂ ਚੱਲੈ ਹਰ ਹਾਂ, ਗਹਡਿਓ ਮੂੜ ਨਰ ਹਾਂ। ਅਨਨ ਉਪਾਵ ਕਰ ਹਾਂ, ਤਉ ਨਿਕਸੈ ਸਰਣ ਪੈਰੀ ਸਖੀ। ਥਿਰ ਥਿਰ ਚਿਤ ਥਿਰ ਹਾਂ, ਬਨ ਗ੍ਰਿਹੁ ਸਮਸਰ ਹਾਂ, ਅੰਤਰ ਏਕ ਪਿਰ ਹਾਂ, ਬਾਹਰ ਅਨੇਕ ਧਰ ਹਾਂ। ਰਾਜਨ ਜੋਗ ਕਰ ਹਾਂ, ਕਹੋ ਨਾਨਕ ਲੋਗ ਅਲੋਗੀ ਰੀ ਸਖੀ। ਆਸਾਵਰੀ ਮਹੱਲਾ ਪੰਜਵਾਂ। ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ। ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ, ਤਉ ਮਿਲੀਐ ਗੁਰ ਕਿਰਪਾਨ, ਮੇਰੇ ਮਨਾ। ਰਹਾਉ। ਟੂਟੇ ਅੰਨ ਪਰਾਨ ਹਾਂ, ਰਵਿਓ ਸਰਬ ਥਾਨ ਹਾਂ। ਲਹਿਓ ਜਮ ਭਿਆਨ ਹਾਂ, ਪਾਇਓ ਪੇੜ ਥਾਨ ਹਾਂ, ਤਉ ਚੂਕੀ ਸਗਲ ਕਾਨ। ਲਹਿਨੋ ਜਿਸਮ ਥਾਨ ਹਾਂ, ਭੈ ਪਾਵਕ ਪਾਰ ਪਰਾਨ ਹਾਂ। ਨਿਜ ਘਰ ਤਿਸੈ ਥਾਨ ਹਾਂ, ਹਰ ਰਸ ਰਸੈ ਮਾਨ ਹਾਂ, ਲਾਥੀ ਤਿਸ ਭੁਖਾਨ ਹਾਂ, ਨਾਨਕ ਸਹਿਜ ਸਮਾਇਓ ਰੇ ਮਨਾ।
ਆਸਾਵਰੀ ਮਹੱਲਾ ਪੰਜਵਾਂ। ਹਰ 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 ਗੁਨੀਹਾ ਜਪੀਐ ਸਹਿਜ ਧੁਨੀਹਾ। ਸਾਧੂ ਰਸਨ ਭਨੀਹਾ ਛੂਟਣ ਵਿਦ ਸੁਨੀਹਾ। ਪਾਈਐ ਵੱਡ ਪੁੰਨੀ ਮੇਰੇ ਮਨਾ। ਰਹਾਉ। ਖੋਜਹਿ ਜਨ ਮੁਨੀਹਾ ਸਰਬ ਕਾ ਪ੍ਰਭ ਧਨੀਹਾ। ਦੁਲਭ ਕਲ ਦੁਨੀਹਾ ਦੂਖ ਬਿਨਾਸਨੀਹਾ। ਪ੍ਰਭ ਪੂਰਨ ਆਸਨੀ ਮੇਰੇ ਮਨਾ। ਮਨ ਸੋ ਸੇਵੀਐ ਹਾਂ ਅਲਖ ਅਭੇਵੀਐ ਹਾਂ। ਤਾਂ ਸਿਉ ਪ੍ਰੀਤ ਕਰ ਹਾਂ ਬਿਨਸ ਨ ਜਾਏ ਮਰ ਹਾਂ। ਗੁਰ ਤੇ ਜਾਣਿਆ ਹਾਂ ਨਾਨਕ ਮਨ ਮਾਨਿਆ ਮੇਰੇ ਮਨਾ।